ਸੱਜਣੋ, ਕਰਮ ਵਾਲੀ ਨੂੰ ਤੁਰਦੀ ਨੂੰ ਚੈੱਕ ਕਰ ਲਓ, ਖੁੱਲੇ ਹਵਾਨੇ ਚ ਆ ਗਈ, ਬਹੁਤ ਜ਼ਿਆਦਾ ਚੰਗੀ ਹੈ। ਤੇ ਜੇ ਤੁਹਾਨੂੰ ਮੈਂ ਲਿਓਟੀ ਦੀ ਗੱਲ ਕਰਾਂ ਨਾ, ਬਾ ਕਮਾਲ ਲੱਗੀ ਹੋਈ ਹੈ। ਆਹ ਦੇਖ ਲਓ, ਮੋਟਾ ਚਵਾਈ ਵਾਲਾ ਥਣ ਲੱਗਿਆ, ਚੰਗੀ ਆ ਗਈ। ਬਾਕੀ ਘਰੇਲੂ ਪਰਿਵਾਰ ਹੈ, ਪਿਓਰ ਕੁਆਲਿਟੀ ਆ ਗਈ ਐਚ ਐਫ ਚ। ਲਓ ਜੀ, ਕਰ ਲਓ ਚੈੱਕ ਕਰਮ ਵਾਲੀ ਨੂੰ ਨਾ, ਮੋਟਾ ਚਵਾਈ ਵਾਲਾ ਥਣ ਲੱਗ।
ਉਹ ਹੌਲੀ ਤੁਰ।
ਹਾਂਜੀ, ਸਤਿ ਸ੍ਰੀ ਅਕਾਲ, ਸਵਾਗਤ ਹੈ ਪਿੰਡ ਬੁਰਜ ਢਿੱਲਵਾਂ, ਜ਼ਿਲ੍ਹਾ ਮਾਨਸਾ। ਬਾਈ ਮੇਜਰ ਦੇ ਘਰੋਂ ਵੀਡੀਓ ਲੈ ਕੇ ਆ ਰਿਹਾ। ਘਰੇਲੂ ਪਰਿਵਾਰ ਹੈ, ਖੇਤੀਬਾੜੀ ਕਰਨ ਵਾਲੇ ਬੰਦੇ ਨਾ, ਕੋਈ ਵਪਾਰ ਦਾ ਕੰਮ ਨਹੀਂ। ਆਪਣੇ ਭਰਾਵਾਂ ਕੋਲੇ ਆਹ ਗਾਂ ਵਿਕਾਊ ਹੈ, ਚੌਥੇ ਸੂਏ ਸੂੰਦੀ ਹੈ, ਪੱਚੀ ਲੀਟਰ ਤੇ ਚੱਲੀ ਹੈ। ਸੋਹਣਾ ਮੋਟਾ ਚਵਾਈ ਵਾਲਾ ਗੁਲਾਬੀ ਥਣ ਲੱਗਿਆ ਹੋਇਆ, ਲਿਓਟੀ ਬਾ ਕਮਾਲ ਹੈ। ਜੇ ਕਰਮ ਵਾਲੀ ਦੇ ਮੈਂ ਤੁਹਾਨੂੰ ਹਵਾਨੇ ਦੀ ਗੱਲ ਕਰਾਂ ਨਾ, ਗੁਲਾਬੀ ਹਵਾਨਾ ਆ ਗਿਆ, ਵਾਈਟਨੈਸ ਗੁਲਾਬੀ ਆ ਗਈ ਜਮਾ। ਤੇ ਬਾਕੀ ਬੱਸੀਆਂ ਦਿੱਤੀਆਂ ਜਿੰਨੀਆਂ ਰਿਕਾਰਡ ਵਾਲੀਆਂ ਦਿੱਤੀਆਂ, ਚੰਗੀ ਮਿਹਨਤ ਕਰੀ ਹੈ, ਚੰਗੀ ਤਿਆਰ ਹੋਈ ਹੈ। ਛੋਟਾ ਬਿਸਕੁਟ ਵਾਲਾ ਕੰਨ ਲੱਗਿਆ, ਸਾਰੀਆਂ ਨਿਸ਼ਾਨੀਆਂ ਪੂਰੀਆਂ ਕਰਦੀ ਹੈ, ਬਰੀਡਡ ਆ ਗਈ, ਗੱਬਣ ਵੀ ਚੰਗੇ ਸੀਮਨ ਤੋਂ ਹੈ। ਸਾਰਾ ਇਹਦਾ ਰਿਕਾਰਡ ਬਾਈ ਆਪਾਂ ਮੇਜਰ ਤੋਂ ਲਵਾਂਗੇ।
ਹੋਰ ਠੀਕ ਆ ਬਾਈ? ਹਾਂ, ਠੀਕ ਠਾਕ, ਵਧੀਆ ਬਾਈ।
ਪਹਿਲਾਂ ਤਾਂ ਬਾਈ ਆਪਣਾ ਜਲਦੀ ਜਲਦੀ ਜੀ ਨਾ ਐਡਰੈਸ ਦੇ ਦੇ ਸਾਰਾ।
ਐਡਰੈਸ ਪਿੰਡ ਬੁਰਜ ਢਿੱਲਵਾਂ, ਜ਼ਿਲ੍ਹਾ ਮਾਨਸਾ, ਤਹਿਸੀਲ ਜੋਗਾ।
ਹਾਂਜੀ, ਘਰ ਕਿੱਥੇ ਜਾ ਕੇ ਬਾਈ?
ਘਰ ਪੀਰਕੋਟ ਵਾਲੇ ਭੱਠੇ ਤੋਂ ਉਰੇ ਐ, ਪਹੀ ਮੁੜਦੀ ਐ, ਚਿੱਟੇ ਰੰਗ ਵਾਲੀ ਕੋਠੀ ਆ ਬਾਈ ਆਪਣੀ।
ਬੁਰਜ ਢਿੱਲਵਾਂ ਤੋਂ ਜਿਹੜੀ ਪੀਰਕੋਟ ਨੂੰ ਸੜਕ ਜਾਂਦੀ ਹੈ, ਉਹਦੇ ਪੱਠੇ ਕੋਲੇ ਘਰ ਆ ਬਾਈਆਂ ਦਾ, ਜਿਹਨੂੰ ਮਰਜ਼ੀ ਤੁਸੀਂ ਐਡਰੈਸ ਪੁੱਛ।
ਹਾਂ ਹਾਂ, ਭੱਠੇ ਤੋਂ ਪਿੱਛੇ ਉਰੇ ਪਹੀ ਮੁੜਦੀ ਐ, ਤਿੰਨ ਚਾਰ ਘਰ ਨੇ, ਇੱਕ ਮੂਹਰੇ ਕੋਠੀ ਐ, ਦੂਜੀ ਕੋਠੀ ਆਪਣੀ ਐ।
ਹਾਂ, ਠੀਕ ਹੈ ਬਾਈ ਜੀ। ਜੇ ਹੁਣ ਬਾਈ ਆਪਾਂ ਮੇਜਰਾ ਨਗਦਰਾ ਬਹੁਤ ਚੰਗਾ, ਕਰਮ ਵਾਲੀ ਨੂੰ ਹੈ ਵੀ ਖੁੱਲੀ ਡੁੱਲੀ ਆ ਗਈ, ਬਹੁਤ ਵੱਡੀ ਆ, ਰੇਲ ਗੱਡੀ ਦੇ ਇੰਜਣ ਜਿੱਡੀ ਆ ਕਰਮ ਵਾਲੀ, ਚੰਗੀ ਆ। ਸੂਆ ਕਿੰਨਵਾਂ ਦਾ?
ਸੂਆ ਬਾਈ ਚੌਥਾ ਐ, ਐਵੇਂ ਕਹਿ ਦਈਏ ਤੈਨੂੰ।
ਐਤਕੀ ਚੌਥੇ ਸੂਏ ਸੂੰਦੀ ਹੈ।
ਹਾਂ, ਚੌਥੇ ਸੂਏ ਸੂਗੀ,
ਠੀਕ ਹੈ, ਜਮਾ ਤਸੱਲੀ ਵਾਲਾ ਓਟ ਦਾ ਦੁੱਧ ਕਿੰਨਾ ਸੀ?
ਪੱਚੀ ਲੀਟਰ ਦੁੱਧ ਦਿੰਦੀ ਰਹੀ ਹੈ।
ਪੱਚੀ ਲੀਟਰ ਤੇ ਚੱਲੀ ਹੈ, ਐਤਕੀ ਤਿਆਰੀ ਚੰਗੀ ਹੈ।
ਹਾਂ, ਬਾਕੀ ਆਪਦੀ ਸੇਵਾ ਹੁੰਦੀ ਹੈ ਬੰਦੇ ਦੀ, ਵੱਧ ਘੱਟ ਵੀ ਹੁੰਦੀ ਆ।
ਹਾਂ, ਹਜੇ ਤਾਂ ਕਿੰਨੇ ਦਿਨ ਕੱਢਦੀ ਹੈ ਬਾਈ?
ਦਿਨ ਚਾਰ ਪੰਜ ਘਰ ਰਹਿ ਗਏ ਬਾਈ ਇਹਦੇ।
ਚਾਰ ਪੰਜ ਦਿਨ ਰਹਿੰਦੇ ਸੂਣ ਚ, ਹਜੇ ਤਾਂ ਢਿੱਲਾਂ ਢੁੱਲਾਂ ਪਈਆਂ ਕਰਮ ਵਾਲੀ ਦੇ।
ਹਾਂ, ਇਹ ਤਾਂ ਬਣਾਉਣਾ ਇਹਨੇ ਪੂਰਾ ਯਾਰ।
ਹਾਂ, ਬਾਕੀ ਸੋਹਣਾ ਮੋਟਾ ਚਵਾਈ ਵਾਲਾ ਥਣ ਲੱਗਿਆ। ਜੇ ਆਪਾਂ ਬਾਈ ਗੱਲ ਕਰੀਏ, ਧਾਰ ਧੂਰ ਕਿਵੇਂ, ਮੋਟੀ ਹੈ ਜਮਾ,
ਧਾਰ ਬਾਈ ਬਾਹਲੀ ਮੋਟੀ ਐ, ਬਸੰਗ ਦੀ ਦੁਬਾਰੇ ਉੱਠ ਕੇ ਆ ਕੇ ਬਹਿ ਜੇ ਕੋਈ, ਬੁੜੀਆਂ ਚੋਈ ਜਾਂਦੀਆਂ, ਕੋਈ ਨਹੀਂ ਹਲਦੀ ਨਹੀਂ, ਬਾਹਲੀ ਸੀਲ ਗਾਂ ਹੈ,
ਠੰਡੀ ਸੀਲ ਹੈ। ਠੀਕ ਹੈ, ਭਾਰ ਪੂਰ ਦੀ ਸ਼ਿਕਾਇਤ ਤਾਂ ਨਹੀਂ?
ਕੋਈ ਭੋਰਾ ਵੀ ਨਹੀਂ ਬਾਈ, ਗਰੰਟੀ ਆਪਣੀ ਗਾਂ ਦੀ।
ਠੀਕ ਹੈ, ਘਰ ਦੀ ਆ ਗਈ ਬਾਈ ਆਪਣੇ।
ਘਰ ਦੀ ਗਾਂ ਹੈ ਆਪਣੀ, ਸੀਲ ਗਾਂ ਹੈ ਵਧੀਆ। ਕੋਈ ਬੱਛਰੂ ਛੱਡ ਐ ਨਹੀਂ ਵੀ ਬੱਛਰੂ ਦੀ ਮਿਲੂ, ਮੂਹਰੇ ਬੰਨੀ ਰੱਖ ਬਸੰਗ ਦੀ।
ਠੀਕ ਹੈ ਜੀ, ਠੀਕ ਹੈ ਜੀ। ਆਹ ਬੱਸੀ ਇਹਦੇ ਪਹਿਲਾਂ ਵਾਲੇ ਸੂਏ ਦੀ ਆ ਗਈ, ਦਿੰਦੀ ਵੀ ਬੱਸੀਆਂ ਕਰਮ ਵਾਲੀ। ਤੇ ਦੇਖ ਲਓ ਸੱਜਣੋ, ਗੁਲਾਬੀ ਥਣ ਇਹਨੂੰ ਲੱਗਿਆ, ਕਰਮ ਵਾਲੀ ਨੇ ਨਾ ਮੁਰਗੀ ਦੇ ਆਂਡੇ ਵਰਗੀ ਬੱਸੀ ਦਿੱਤੀ ਹੈ, ਚਿੱਟੀ ਬਲੈਟ ਗੁਲਾਬੀ ਆ ਗਈ ਜਮਾ ਚੰਗੇ।
ਹਾਂ ਬਾਈ,
ਬਾਈ ਨਗ ਬਹੁਤ ਚੰਗਾ ਕਰਮ ਵਾਲੀ, ਖੁੱਲੀ ਡੁੱਲੀ ਆ ਗਈ। ਐ ਪਤਾ ਆਪਾਂ ਕਿਹੜੇ ਸੀਮਨ ਤੋਂ ਗੱਭਣ ਹੈ?
ਬਾਈ ਸੈਕਸ਼ਨ ਸੀਮਨ ਲੱਗਿਆ ਬੱਸੀਆਂ ਵਾਲਾ।
ਬੱਸੀਆਂ ਵਾਲਾ ਲੱਗਿਆ ਹੋਇਆ।
ਹਾਂ, ਪਿਓਰ ਚੌ ਡਾਕਟਰ ਤੋਂ ਸਰਕਾਰੀ ਕੋਲੇ ਲਿਜਾ ਕੇ ਉੱਪਰ।
ਲਓ ਵੀ ਸੱਜਣੋ, ਸੈਕਸਡ ਕਿੱਟ ਲੱਗੀ ਹੋਈ ਹੈਗੀ, ਚੰਗਾ ਰਿਕਾਰਡ ਵਾਲਾ ਸੀਮਨ ਲੱਗਿਆ ਹੋਇਆ ਬੱਸੀਆਂ ਵਾਲਾ। ਬਾਕੀ ਜੇ ਮੈਂ ਤੁਹਾਨੂੰ ਗੱਲ ਕਰਾਂ ਨਾ ਕਰਮ ਵਾਲੀ, ਢਿੱਲਾਂ ਢੁੱਲਾਂ ਹਜੇ ਪਈਆਂ ਨਾ, ਹਵਾਨਾ ਬਹੁਤ ਵੱਡਾ ਲਾਉਂਦੀ ਹੁੰਦੀ ਹੈ, ਦੁੱਧ ਤੇ ਚੱਲੀ ਹੋਈ ਹੈ ਰਿਕਾਰਡ ਵਾਲੀ, ਤੇ ਤਿਆਰੀ ਚੰਗੀ ਹੈ ਮੇਜਰਾ। ਕਿੰਨਾ ਦੁੱਧ ਪਾ ਦੂ ਬਾਈ?
ਦੁੱਧ ਪਾਊਗਾ ਜੀ ਪੱਚੀ ਲੀਟਰ ਤਾਂ ਖੁੱਲ੍ਹਾ ਹੀ ਦਿੰਦੀ ਹੈ, ਵੱਧ ਭਲਾ ਦੇ ਦੇ ਸੇਵਾ ਹਾਂ।
ਹਾਂ, ਬਾਕੀ ਸੇਵਾ ਨਾਲ ਹਨਾ। ਲਓ ਵੀ ਸੱਜਣੋ, ਲਿਓਟੀ ਤੇ ਨਾ ਹਵਾਨੇ ਤੇ ਨਾੜਾਂ ਚੈੱਕ ਕਰ ਲਓ, ਜਿਵੇਂ ਅਮਰੀਕਾ ਦੇ ਨਕਸ਼ੇ ਤੇ ਆ ਨਾ ਉਵੇਂ ਜੋ ਕਰਿਆ, ਦੇਖ ਲਓ। ਕਰਮ ਵਾਲੀ ਦੇ ਬਹੁਤ ਨਾੜਾਂ ਨੂੜਾਂ ਨਾ। ਬਾਕੀ ਬਾਈ ਨਾਲ ਗੱਲ ਆਪਾਂ ਹੋਰ ਕਰਦੇ ਆਂ ਮੇਜਰ ਨਾਲ। ਇਧਰ ਆਪਣਾ ਬਾਈ ਵਪਾਰ ਦਾ ਕੰਮ ਤਾਂ ਹੈ ਨਹੀਂ ਹਨਾ?
ਨਾ ਬਾਈ, ਆਪਾਂ ਤਾਂ ਖੇਤੀਬਾੜੀ ਕਰਦੇ ਆ।
ਠੀਕ ਹੈ, ਜੇ ਆਪਾਂ ਹੁਣ ਬਾਈ ਰੇਟ ਦੀ ਗੱਲ ਕਰੀਏ, ਕਿੰਨਾ ਰੇਟ ਕਰਨਾ ਹੈ?
ਰੇਟ ਤਾਂ ਆਏ ਤੋਂ ਹੀ ਕਰ ਦਾਂਗੇ।
ਫੋਨ ਤੇ ਕਰੋਗੇ?
ਹਾਂ, ਫੋਨ ਤੇ ਹੀ ਕਰ।
ਬਾਹਲਾ ਤਾਂ ਨਹੀਂ ਹੁੰਦਾ?
ਨਹੀਂ, ਬਾਹਲਾ ਨਹੀਂ ਹੁੰਦਾ ਬਾਈ, ਜਾਇਜ਼ ਹੀ ਹੋਊਗਾ।
ਠੀਕ ਹੈ, ਮਾਨਤਾਨ ਹੋਊਗਾ ਬਾਈ ਰੇਟ ਚੋਂ?
ਮਾਨਤਾਨ ਕਰ ਦਾਂਗੇ।
ਨੰਬਰ ਬੋਲ ਬਾਈ ਕਿੰਨਾ ਹੈ?
ਨੰਬਰ ਨੜਿੰਨਵੇਂ ਇੱਕ ਸੌ ਪੰਤਾਲੀ ਬਾਨਵੇਂ ਜ਼ੀਰੋ ਬਾਈ।
ਇੱਕ ਵਾਰੀ ਹੋਰ ਬੋਲ ਦੇ ਬਾਈ।
ਨੜਿੰਨਵੇਂ ਇੱਕ ਸੌ ਪੰਤਾਲੀ ਬਾਨਵੇਂ ਜ਼ੀਰੋ ਬਾਈ।
ਠੀਕ ਹੈ, ਗਾਣਾ ਆ ਗਿਆ। ਜੇ ਆਪਾਂ ਇਹਦੀ ਚਵਾਈ ਦੀ ਗੱਲ ਕਰੀਏ, ਚੋ ਕੋਈ ਮਰਜ਼ੀ ਲਵੇ ਬਾਈ?
ਕੋਈ ਮਰਜ਼ੀ ਚੋਲੇ ਬਾਈ, ਇੱਕ ਨੰਬਰ ਚਵਾਈ ਹੈ ਜੀ।
ਠੀਕ ਹੈ, ਠੰਡੀ ਸੀ ਲੈ ਬਾਈ?
ਆਹ ਪੂਰੀ ਸੀਲ ਆ, ਦੇਖ ਲੈ।
ਹਾਂ, ਆਹ ਦੇਖ ਲਓ।
ਮਰਜ਼ੀ ਹੱਥ ਲਾਈ ਜਾ ਥਣਾਂ ਦੇ ਲੈ।
ਹਾਂ, ਦੇਖ ਲਓ ਬਾਈ ਇਹ ਬਾਈ ਕਹਿੰਦਾ ਚਾਹੇ ਦੁਬਾਰੇ ਉੱਠ ਕੇ ਬਹਿ ਜਾ।
ਹੈਂ, ਦੁਬਾਰੇ ਉੱਠ ਕੇ ਬਹਿ ਜਾ ਬਸੰਗ ਦੀ।
ਬਾਕੀ ਚੰਗੀ ਆ, ਠੰਡੀ ਸੀਲ ਆ ਗਈ, ਮੋਟਾ ਚਵਾਈ ਵਾਲਾ ਥਣ ਲੱਗਿਆ।
ਹਾਂ, ਐ ਨੀ, ਪੈਰ ਨਹੀਂ
ਆਹ ਦੇਖ ਲਓ ਹਵਾਨਾ।
ਬਾਹਲੀਆਂ ਪੋਲੀਆਂ ਧਾਰਾਂ ਐ, ਦੋ ਮਿੰਟਾਂ 'ਚ ਧਾਰ ਨਿਕਲ ਜਾਂਦੀ ਹੈ।
ਹਾਂ, ਪੋਲੀ ਧਾਰਾ ਬਾਈ।
ਮੋਟੀ ਧਾਰ ਹੈ, ਮੋਟੀ।
ਮੋਟੀ ਆ ਜਮਾ ਡਾਂਗ ਵਰਗੀ।
ਪੂਰੀ ਮੋਟੀ ਜਮਾ। ਹੱਥ ਦੇਖ ਤੂੰ ਕਿਹੋ ਜਿਹਾ ਲੱਗਿਆ।
ਲਓ ਵੀ। ਹਾਂ, ਜੇ ਤੁਹਾਨੂੰ ਮੈਂ ਥੱਲੇ ਦੀ ਗੱਲ ਕਰਾਂ ਨਾ, ਲਿਓਟੀ ਗੁਲਾਬੀ ਥਣ ਲੱਗਿਆ, ਆਹ ਦੇਖ ਲਓ। ਕਰਮ ਵਾਲੀ ਚੰਗੀ ਐ, ਮੋਟੀ ਅੱਖ, ਬਿਸਕੁਟ ਵਾਲਾ ਕੰਨ ਆ ਗਿਆ, ਐਚ ਐਫ ਦੀਆਂ ਨਿਸ਼ਾਨੀਆਂ ਪੂਰੀਆਂ ਕਰਦੀ ਆ ਲਗਭਗ ਸਾਰੀਆਂ। ਬਾਕੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਜੇ ਆਪਾਂ ਇੱਕ ਗੱਲ ਹੋਰ ਹੋਰ ਕਰੀਏ ਬਾਈ, ਕਿੰਨੇ ਦਿਨ ਕੱਢ ਜੂ ਹੋਰ?
ਦਰ ਚਾਰ ਪੰਜ ਦਿਨ ਲੱਗੂਗਾ ਜੀ ਇਹ।
ਉਹ ਠੰਡ ਵੀ ਆ ਗਈ ਹਨਾ?
ਹਾਂ।
ਇੱਕ ਅੱਧਾ ਦਿਨ ਉੱਤੇ ਨਹੀਂ ਵੀ ਖਰਚਦੀ ਹੈ।
ਹਾਂ, ਲੈ ਜੂਗੀ।
ਢਿੱਲਾਂ ਢੁੱਲਾਂ ਪਈਆਂ, ਇੱਕ ਅੱਧਾ ਦਿਨ ਵੱਧ ਵੀ ਲੈ ਸਕਦੀ ਹੈ। ਆਹ ਦੇਖ ਲਓ, ਕਰਮ ਵਾਲੀ ਚੰਗੀ ਹੈ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਵੀਡੀਓ ਦੇਖਦੇ ਦੇਖਦੇ ਸੱਜਣੋ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।